ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਰਾਜਨਾਥ ਸਿੰਘ ਜੋ ਗ੍ਰਹਿ ਮੰਤਰੀ ਨੇ, ਉਹਨਾਂ ਦੇ ਨਾਲ ਜੁੜੀ ਹੋਈ ਹੈ। ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕਸ਼ਮੀਰ ਦੇ ਉੱਤੇ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਜਬਰੀ ਕਬਜ਼ਾ ਉਹ ਕਰਨ ਦੀ ਨਾ ਤਾਂ ਸਾਡੀ ਮਨਸ਼ਾ ਸੀ ਤੇ ਨਾ ਹੀ ਲੋੜ ਹੈ। ਉਹਨਾਂ ਦਾ ਕਹਿਣਾ ਹੈ ਕਿ ਕਸ਼ਮੀਰ ਇਸ ਸਮੇਂ ਵਿਕਾਸ ਵੱਲ ਵਧ ਰਿਹਾ ਤੇ ਕਸ਼ਮੀਰ ਦੇ ਲੋਕ ਖੁਦ ਬਖੁਦ ਭਾਰਤ ਦੇ ਵਿੱਚ ਸ਼ਾਮਲ ਹੋਣਗੇ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਕਿਤੇ ਨਾ ਕਿਤੇ ਕਸ਼ਮੀਰ ਦੇ ਲੋਕਾਂ ਦੇ ਵਿੱਚ ਇਹ ਗੱਲ ਪ੍ਰਚਾਰੀ ਜਾ ਰਹੀ ਹੈ ਕਿ ਉਹ ਭਾਰਤ ਦਾ ਹਿੱਸਾ ਨਹੀਂ ਨੇ, ਪਰੰਤੂ ਉਹਨਾਂ ਦਾ ਕਹਿਣਾ ਹੈ ਕਿ ਕਸ਼ਮੀਰ ਇਸ ਸਮੇਂ ਵਿਕਾਸ ਵੱਲ ਵਧ ਰਿਹਾ। ਜੇਕਰ ਗੱਲ ਕੀਤੀ ਜਾਵੇ ਕਸ਼ਮੀਰ ਦੇ ਜਿਹੜੇ ਦਿੱਗਜ ਲੀਡਰ ਨੇ, ਭਾਵੇਂ ਮਹਿਬੂਬਾ ਮੁਫਤੀ ਹੋਵੇ, ਭਾਵੇਂ ਫਾਰੂਕ ਅਬਦੁੱਲਾ ਹੋਵੇ, ਉਹਨਾਂ ਦੇ ਵੱਲੋਂ ਵੱਡੇ ਸਵਾਲ ਸਮੇਂ ਦਰ ਸਮੇਂ ਭਾਜਪਾ ਦੇ ਉੱਤੇ ਚੁੱਕੇ ਗਏ ਨੇ, ਨਿਸ਼ਾਨੇ ਸਾਧੇ ਗਏ ਨੇ, ਜਿਸ ਨੂੰ ਲੈ ਕੇ ਰਾਜਨਾਥ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਕਸ਼ਮੀਰ ਇਸ ਸਮੇਂ ਵਿਕਾਸ ਵੱਲ ਵਧ ਰਿਹਾ ਤੇ ਵਿਕਾਸ ਵੱਲ ਜਿਹੜੀਆਂ ਵਧਦੀਆਂ ਬਰੂਹਾਂ ਨੇ ਉਹ ਕਦੇ ਵੀ ਕਿਸੇ ਤੋਂ ਟੁੱਟਦੀਆਂ ਨਹੀਂ ਹੁੰਦੀਆਂ, ਉਹ ਆਪਣੀ ਜੜ੍ਹਾਂ ਦੇ ਨਾਲ ਹੀ ਕਾਇਮ ਰਹਿੰਦੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਬਰੀ ਕਬਜ਼ਾ ਕਰਨ ਦੀ ਕਸ਼ਮੀਰ ਦੇ ਉੱਤੇ ਨਾ ਸਾਡੀ ਮਨਸ਼ਾ ਹੈ ਤੇ ਨਾ ਹੀ ਭਾਰਤ ਦੀ ਲੋੜ ਹੈ। ਉਹਨਾਂ ਦਾ ਕਹਿਣਾ ਹੈ ਕਿ ਕਸ਼ਮੀਰ ਹਮੇਸ਼ਾ ਹੀ ਭਾਰਤ ਦਾ ਇੱਕ ਅਟੁੱਟ ਅੰਗ ਰਿਹਾ ਹੈ ਤੇ ਕਸ਼ਮੀਰ ਇਸ ਸਮੇਂ ਵਿਕਸਿਤ ਜੋ ਵਿਕਾਸ ਹੈ ਉਸ ਦੇ ਵੱਲ ਵਧ ਰਿਹਾ ਤੇ ਕਸ਼ਮੀਰ ਦੇ ਲੋਕ ਖੁਦ ਬਖੁਦ ਭਾਰਤ ਦਾ ਹਿੱਸਾ ਵੀ ਬਣਨਾ ਚਾਹ ਰਹੇ ਨੇ। ਜਿਨ੍ਹਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਰੋਸੇ ਪ੍ਰਗਟਾਏ ਗਏ ਨੇ, ਉਹ ਖੁਦ ਬਖੁਦ ਭਾਰਤ ਦਾ ਹਿੱਸਾ ਜ਼ਰੂਰ ਬਣਨਗੇ, ਕਿਉਂਕਿ ਜੋ ਕਸ਼ਮੀਰ ਹੈ ਉਹ ਵਿਕਾਸ ਵੱਲ ਵਧ ਰਿਹਾ। ਜ਼ਿਕਰ ਖਾਸ ਹੈ ਕਿ ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕੀਤੀ ਜਾਵੇ, ਜਦੋਂ ਤਿੰਨ ਸੌ ਧਾਰਾ ਪੈਚ ਜ਼ਿਕਰ ਖਾਸ ਹੈ ਕਿ ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਧਾਰਾ ਤਿੰਨ ਸੌ ਸੱਤਰ ਦੀ, ਜਦੋਂ ਧਾਰਾ ਤਿੰਨ ਸੌ ਸੱਤਰ ਤੋੜੀ ਜਾਂਦੀ ਹੈ ਉਸ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਤਿੱਖੇ ਨਿਸ਼ਾਨੇ ਭਾਜਪਾ ਤੇ ਸਾਧੇ ਜਾਂਦੇ ਸਨ ਕਿ ਭਾਜਪਾ ਇੱਕ ਤਰੀਕੇ ਦੇ ਨਾਲ ਕਸ਼ਮੀਰ ਨੂੰ ਦਬਾਉਣਾ ਚਾਹੁੰਦੀ ਹੈ, ਲੋਕਾਂ ਦੇ ਉੱਤੇ ਇੱਕ ਡਿਕਟੇਟਰਸ਼ਿਪ ਦੇ ਰਾਹੀਂ ਰਾਜ ਕਰਨਾ ਚਾਹੁੰਦੀ ਹੈ, ਜਿਸ ਨੂੰ ਲੈ ਕੇ ਬੀਤੇ ਦਿਨਾਂ ਦੇ ਵਿੱਚ ਵੀ ਜੋ ਭਾਜਪਾ ਦੇ ਵੱਡੇ ਦਿੱਗਜ ਨੇ ਉਹਨਾਂ ਦੇ ਵੱਲੋਂ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਗਿਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਧੱਕਾਸ਼ਾਹੀ ਨਹੀਂ ਕੀਤੀ ਗਈ। ਖਾਸ ਕਰਕੇ ਉਹਨਾਂ ਦਾ ਕਹਿਆ ਗਿਆ ਕਹਿਣਾ ਹੈ ਕਿ ਕਸ਼ਮੀਰ ਇੱਕ ਅਟੁੱਟ ਅੰਗ ਹੈ, ਭਾਰਤ ਦਾ ਇੱਕ ਹਿੱਸਾ ਹੈ ਤੇ ਭਾਰਤ ਦੇ ਨਾਲ ਉਹ ਜੁੜਿਆ ਹੋਇਆ ਹੈ ਤੇ ਭਾਰਤ ਦਾ ਵੀ ਇਹ ਇੱਕ ਕਰਤੱਵ ਬਣਦਾ ਹੈ ਕਿ ਕਸ਼ਮੀਰ ਦੀ ਜਿਹੜੀ ਰੱਖਿਆ ਹੈ, ਸੁਰੱਖਿਆ ਹੈ, ਉਹ ਰੱਖੀ ਜਾਵੇ, ਲੋਕਾਂ ਨੂੰ ਵਿਕਾਸ ਵੱਲ ਲੈ ਕੇ ਜਾਇਆ ਜਾਵੇ। ਤੇ ਹੁਣ ਜੋ ਗ੍ਰਹਿ ਮੰਤਰੀ ਨੇ ਰਾਜਨਾਥ ਸਿੰਘ, ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ, ਸਟੇਟਮੈਂਟ ਦਿੱਤੀ ਗਈ ਹੈ ਕਿ ਕਸ਼ਮੀਰ ਇੱਕ ਅਟੁੱਟ ਅੰਗ ਹੈ ਤੇ ਕਸ਼ਮੀਰ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਮਕਬੂਜ਼ਾ ਕਬਜ਼ਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਕਸ਼ਮੀਰ ਦੇ ਲੋਕ ਜਦੋਂ ਵਿਕਾਸ ਵੱਲ ਵਧਣਗੇ ਤਾਂ ਉਹ ਖੁਦ ਬਖੁਦ ਭਾਰਤ ਦਾ ਹਿੱਸਾ ਹੋਣਗੇ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਸ਼ਮੀਰ ਦੀ ਜਿਹੜੀ ਸਿਆਸਤ ਹੈ ਉਸ ਦਾ ਨਜ਼ਰੀਆ ਖਾਸ ਕਰਕੇ ਭਾਜਪਾ ਲਈ ਕਿਸ ਤਰ੍ਹਾਂ ਦਾ ਆਉਂਦਾ ਹੈ ਤੇ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸੰਕੇਤ ਖੜੇ ਕਰੇਗਾ, ਕਿਉਂਕਿ ਇਹ ਇੱਕ ਵੱਡਾ ਸਵਾਲ ਵੀ ਖੜਾ ਹੋ ਗਿਆ, ਕਿਉਂਕਿ ਇੱਕ ਪਾਸੇ ਭਾਜਪਾ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਕਿਸੇ ਤਰ੍ਹਾਂ ਦਾ ਕੋਈ ਜਬਰੀ ਕਬਜ਼ਾ ਨਾ ਤਾਂ ਕੀਤਾ ਜਾ ਰਿਹਾ ਤੇ ਨਾ ਹੀ ਕਰਨ ਦੀ ਲੋੜ ਹੈ, ਵਿਕਾਸ ਦੀ ਲੋੜ ਹੈ, ਵਿਕਾਸ ਹੋ ਰਿਹਾ। ਤੇ ਉੱਤੇ ਹੀ ਹੁਣ ਕਸ਼ਮੀਰ ਦੀ ਸਿਆਸਤ ਭਾਜਪਾ ਨੂੰ ਕਿਸ ਨਜ਼ਰੀਏ ਦੇ ਨਾਲ ਵੇਖੇਗੀ, ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਹੋ ਜਾਵੇਗਾ।